ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਨਾਲੇ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਉਣੇ ਆ ਤੇ ਨਾਲੇ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਸੀ ਜਿਹੜੀਆਂ ਸ਼ੇਅਰ ਕਰਨੀਆਂ ਸੀ ਗੁਰਮੀਤ ਕੌਰ ਜਵੰਦਾ ਭੈਣ ਬਾਰੇ। ਤੇ ਆਪਾਂ ਨੂੰ ਕੁਝ ਕੁ ਦਿਨ ਪਹਿਲਾਂ ਨਾ ਇੱਕ ਮੈਸੇਜ ਆਉਂਦਾ ਹੈ ਤੇ ਉਹ ਆਪਣੇ ਨਾਲ ਕਾਫੀ ਵਧੀਆ ਮਤਲਬ ਗੱਲਬਾਤ ਕਰਦੇ ਨੇ, ਸੂਟਾਂ ਬਾਰੇ ਪੁੱਛਦੇ ਹੁੰਦੇ ਨੇ ਕਿ ਸੂਟ ਇੱਦਾਂ ਦੇ ਡਿਜ਼ਾਈਨਾਂ ਦੇ ਪ੍ਰਾਈਸ ਵਗੈਰਾ ਪੁੱਛਦੇ ਨੇ। ਤੇ ਉਹਨਾਂ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ ਕਿ ਕਹਿੰਦੇ ਕਿ ਅਸੀਂ ਇੱਦਾਂ ਜਿਹੜੇ ਪੋਪੂਲਰ ਮਸ਼ਹੂਰ ਨੇ ਗੁਰਮੀਤ ਕੌਰ ਜਵੰਦਾ, ਜਿਨ੍ਹਾਂ ਦਾ ਇੱਕ ਵਲੋਗ ਵਾਲਾ ਚੈਨਲ ਵੀ ਹੈਗਾ ਹੈ ਅਤੇ ਦੂਸਰਾ ਵੀ, ਉਹਨਾਂ ਨੂੰ ਅਸੀਂ ਸੂਟ ਜਿਹੜੇ ਔਡਰ ਦਿੱਤੇ ਸੀਗੇ ਅਤੇ ਉਹਨਾਂ ਨੇ ਸਾਡੇ ਸੂਟ ਜਿਹੜੇ ਕਾਫੀ ਲੇਟ ਕਰ ਦਿੱਤੇ। ਸੋ ਆਪਾਂ ਉਹਨਾਂ ਨੂੰ ਵੀ ਗੱਲ ਸਮਝਾਈ ਸੀ ਕਿ ਜਦੋਂ ਜਿਨ੍ਹਾਂ ਕੋਲ ਕੰਮ ਜ਼ਿਆਦਾ ਹੁੰਦਾ ਨਾ ਅਤੇ ਉਹਨਾਂ ਦਾ ਟਾਈਮ ਥੋੜ੍ਹਾ ਲੱਗ ਜਾਂਦਾ ਨੇ, ਪਰ ਕਹਿੰਦੇ ਕਿ ਮੈਂ ਵੀ ਉਹਨਾਂ ਨੂੰ ਦੇਖਦੀ ਰਹਿੰਦੀ ਹਾਂ ਵੈਸੇ ਮੈਂ। ਅਤੇ ਕੀ ਹੈ ਕਿ ਜਿਹੜਾ ਕੰਮ ਹੁੰਦਾ ਨਾ ਉਹ ਕਾਰੀਗਰਾਂ ਨੇ ਕਰਨਾ ਹੁੰਦਾ, ਇਹ ਤਾਂ ਹੈ ਨਹੀਂ ਕਿ ਚੁਟਕੀ ਮਾਰਿਆ ਮਿੰਟਾਂ 'ਚ ਕੰਮ ਹੋ ਜਾਊਗਾ। ਅਤੇ ਤੁਸੀਂ ਟਾਈਮ ਦਿਆ ਕਰੋ। ਅਸੀਂ ਵੀ boutique ਤੋਂ ਹੀ ਕੰਮ ਕਰਦੇ ਹਾਂ, ਸਾਨੂੰ ਵੀ ਪਤਾ ਹੈ ਕਿ ਹਰੇਕ ਸੂਟ ਨੂੰ ਬਣਾਉਣ 'ਤੇ ਟਾਈਮ ਵੀ ਲੱਗਦਾ ਹੈ, ਫਿਨਿਸ਼ਿੰਗ ਕਰਨਾ, ਸਟਿਚ ਕਰਨਾ, 15-20 ਦਿਨ ਤਾਂ ਆਲਰੇਡੀ ਸੂਟਾਂ ਨੂੰ ਲੱਗ ਜਾਂਦਾ, ਕਿਉਂਕਿ ਪਹਿਲਾਂ ਵੀ ਬਹੁਤ ਲੱਗੇ ਹੁੰਦੇ ਆ। ਅਤੇ ਇਹਦੇ ਵਿੱਚ ਉਹਨਾਂ ਦਾ ਕੋਈ ਦੋਸ਼ ਨਹੀਂ ਗਾ। ਜੇ ਤੁਸੀਂ ਜ਼ਿਆਦਾ ਟਾਈਮ ਦਿੰਦੇ ਤਾਂ ਉਹਨਾਂ ਨੇ ਤੁਹਾਨੂੰ ਜਲਦੀ ਮਤਲਬ ਟਾਈਮ 'ਤੇ ਬਣਾ ਦੇਣੀ, ਪਰ ਜੇ ਤੁਸੀਂ ਘੱਟ ਟਾਈਮ ਦਿੱਤਾ ਹੋਊਗਾ ਜਾਂ ਕਿਸੇ ਵਜ੍ਹਾ ਕਰਕੇ ਹੈ ਨਾ ਢਿੱਲ ਮਿੱਠ ਵੀ ਹੋ ਜਾਂਦੀ ਕਾਰੀਗਰਾਂ ਦੇ ਵਿੱਚ, ਕਾਰੀਗਰ ਆਪਣੇ ਕੰਮ ਕਾਰਾਂ 'ਤੇ ਵੀ ਜਾਂਦੇ ਨੇ ਅਤੇ ਇਸ ਕਰਕੇ ਥੋੜ੍ਹੇ ਬਹੁਤੇ ਸੂਟ ਅੱਗੇ ਪਿੱਛੇ ਹੋ ਜਾਂਦੇ ਨੇ। ਇਹਦੇ ਵਿੱਚ ਆਪਾਂ ਤੁਹਾਨੂੰ ਇਹ ਨਹੀਂ ਕਹਿ ਸਕਦੇ ਕਿ ਉਹ ਉਹਨਾਂ ਨੇ ਜਾਣ ਬੁੱਝ ਕੇ ਕੀਤਾ ਜੋ, ਕਿਉਂਕਿ ਹਰ ਕੋਈ ਆਪਣਾ ਕੰਮ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਹੈ ਅਤੇ ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਅਤੇ ਕੰਮ ਵੀ ਬਹੁਤ ਵਧੀਆ ਹੁੰਦਾ ਹੈ। ਅਤੇ ਕਾਫੀ ਕਲਾਇੰਟ ਆਪਣੇ ਕੋਲ ਵੀ ਆਉਂਦੇ ਨੇ ਜਦੋਂ, ਕਿਉਂਕਿ ਔਨਲਾਈਨ ਇਹੀ ਸਿਸਟਮ ਹੈ ਕਿ ਇੱਕ ਵਾਰੀ ਜਿੱਥੋਂ boutique ਤੋਂ ਬਣਾ ਲਿਆ, ਦੂਸਰੀ ਵਾਰ ਉਹਨੇ ਹੋਰ ਕਿਤੇ ਟਰਾਈ ਕਰਨਾ ਹੁੰਦਾ। ਅਤੇ ਇੱਦਾਂ ਹੀ ਹੁੰਦਾ ਹੈ ਜੀ, ਜੇ ਟਾਈਮ ਹੋਵੇ ਤਾਂ ਬਣ ਜਾਂਦੇ ਨੇ ਸੂਟ ਤੁਹਾਡੇ ਪਹਿਲਾਂ ਟਾਈਮ 'ਤੇ, ਪਰ ਕਈ ਵਾਰ ਇੱਦਾਂ ਲੇਟ ਹੋ ਜਾਂਦੇ ਨੇ। ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਹਰੇਕ ਦਾ ਜੀਅ ਕਰਦਾ ਕਿ ਅਸੀਂ ਟਾਈਮ 'ਤੇ ਦੇਈਏ ਅਤੇ ਸਾਡਾ ਕਸਟਮਰ ਬਣਿਆ ਰਹੇ। ਅਤੇ ਚਲੋ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਬਹੁਤ ਜ਼ਿਆਦਾ ਸੋਹਣੇ, ਜਿਵੇਂ ਇਹ ਫੈਬਰਿਕ 'ਤੇ ਬਣਿਆ ਸੂਟ ਆ, ਬੈਕ ਅਤੇ ਫਰੰਟ ਤੋਂ ਸੇਮ ਬਣਿਆ ਹੋਊਗਾ ਸੂਟ ਇਹ। ਇਹਨਾਂ ਦਾ ਬਹੁਤ ਜ਼ਿਆਦਾ ਟਰੈਂਡ ਅੱਜ ਕੱਲ੍ਹ ਸੂਟਾਂ ਦਾ। ਪ੍ਰਿੰਟ ਹੁੰਦਾ ਇਹਦੇ ਉੱਪਰ, ਵਰਕ ਕੀਤਾ ਹੁੰਦਾ, ਸਿੱਪੀ ਦਾ ਵਰਕ ਹੁੰਦਾ ਹੈ, ਆਰੀ ਦਾ ਵਰਕ ਹੁੰਦਾ ਹੈ ਔਰ ਇਹ ਪਿਓਰ ਨੈਚੁਰਲ ਕਰੇਪ 'ਤੇ ਬਣ ਕੇ ਆਉਂਦੇ ਆ। ਇਹਦੇ ਵਿੱਚ ਨਾ ਕਾਫੀ ਭੈਣਾਂ ਮੈਸੇਜ ਕਰਦੀਆਂ ਕਿ ਦੁਕਾਨਾਂ ਤੋਂ ਇਹ ਸਸਤੇ ਮਿਲਦੇ। ਹਾਂਜੀ, ਮਿਲ ਜਾਂਦੇ ਨੇ, ਆਪਣੇ ਕੋਲ ਵੀ ਹੁੰਦੇ ਨੇ ਉਹ ਸੂਟ। ਉਹਨਾਂ ਦੇ ਨਾ ਫਰੰਟ 'ਤੇ ਵਰਕ ਹੁੰਦਾ, ਸਿਰਫ ਫਰੰਟ 'ਤੇ, ਬੈਕ ਜਿਹੜੀ ਉਹ ਪਲੇਨ ਪਲੇਨ ਲਾਈ ਹੁੰਦੀ ਆ, ਬਾਹਾਂ ਵੀ ਪਲੇਨ ਆਉਂਦੀਆਂ ਨੇ। ਅਤੇ ਜਿਹੜੇ ਇਹ ਵਧੀਆ ਵਾਲੇ ਸੂਟ ਹੁੰਦੇ ਨੇ ਪਰ ਮੀਟਰ ਦੇ ਵਿੱਚ, ਇਹਨਾਂ ਦੇ ਬੈਕ ਅਤੇ ਫਰੰਟ ਸਾਰਾ ਇੱਕੋ ਜਿਹਾ ਬਣਿਆ ਹੁੰਦਾ। ਜਿਵੇਂ ਤੁਸੀਂ ਇਹਨਾਂ ਦੇ ਨਾਲ ਲਹਿੰਗਾ ਜਾਂ ਸ਼ਰਾਰਾ ਕੁਛ ਵੀ ਬਣਾਉਣਾ ਹੋਵੇ ਨਾ, ਸਾਰਾ ਫੈਬਰਿਕ 5, 6, 7 ਮੀਟਰ ਜਿੰਨਾ ਵੀ ਲਓਗੇ, ਸਾਰੇ 'ਤੇ ਵਰਕ ਹੋਊਗਾ ਅਤੇ ਬਹੁਤ ਹੈਵੀ ਚੀਜ਼ ਬਣੂਗੀ ਇਹ।
ਤੇ ਇਹੀ ਇਹਦੇ ਵਿੱਚ ਫਰਕ ਹੁੰਦਾ। ਤੇ ਇਹ ਆਪਾਂ ਇਹਦੇ ਨਾਲ ਸਲਵਾਰ ਜਿਹੜੀ ਉਹ ਪਲੇਨ ਲਾਈ ਆ, ਸ਼ਰਟ ਦਾ ਥੋੜ੍ਹਾ ਕਲਰ ਅਲੱਗ ਤੋਂ ਆ ਰਿਹਾ। ਸੇਮ ਇਹਦੇ ਵਿੱਚ ਜਿਹੜਾ ਮਸਟਰਡ ਕਲਰ ਉਹ ਉਹਨਾਂ ਨੇ ਲਵਾਈ, ਕਿਉਂਕਿ ਇਹਦੇ ਵਿੱਚ ਨਾ ਜਿਹੜੀ ਮਰਜ਼ੀ ਆਪਾਂ ਪੁੱਛ ਕੇ ਕਸਟਮਰ ਨੂੰ ਜਿਵੇਂ ਦੀ ਉਹਨੂੰ ਪਸੰਦ ਹੋਵੇ ਉੱਦਾਂ ਦੀ ਲਗਵਾ ਦਿੰਦੇ ਹਾਂ। ਸੈਕਿੰਡ ਆਪਾਂ ਜਿਹੜਾ ਦਿਖਾ ਰਹੇ ਹਾਂ ਜੀ ਸੂਟ, ਬਹੁਤ ਜ਼ਿਆਦਾ ਸੋਹਣਾ ਇਹ ਬਣਿਆ ਹੋਇਆ ਵਾ, ਪਿਓਰ ਬਨਾਰਸੀ ਦੇ ਉੱਪਰ, ਸਿਲਕ ਬਨਾਰਸੀ ਦਾ ਇਹ ਫੈਬਰਿਕ ਆਊਗਾ ਤੇ ਹੱਥ ਦਾ ਕੰਮ ਕੀਤਾ ਹੋਇਆ ਸਾਰਾ, ਘੇਰੇ ਤੇ ਹੈਂਡ ਵਰਕ ਕੀਤਾ। ਜੇ ਤੁਸੀਂ ਜ਼ਿਆਦਾ ਓਲਡ ਏਜ ਦੇ ਹੋ ਤਾਂ ਤੁਸੀਂ ਘੇਰਿਆਂ 'ਤੇ ਕੰਮ ਕਰਵਾ ਸਕਦੇ ਹੋ। ਜੇ ਤੁਸੀਂ 25 ਸਾਲ 30 ਸਾਲ ਤੱਕ ਤਾਂ ਫਿਰ ਤੁਸੀਂ ਗਲੇ 'ਤੇ ਵੀ ਵਰਕ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਲੱਗਦਾ ਅਤੇ ਕਲਰ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ। ਅਤੇ ਬਾਹਾਂ 'ਤੇ ਇਹਨਾਂ ਨੇ ਪੂਰਾ ਵਰਕ ਨਹੀਂ ਕਰਵਾਇਆ ਸੀ, ਸਿੰਪਲ ਜਿਹਾ ਵਰਕ ਰਖਵਾਇਆ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਵਾ ਅਤੇ ਪਿਓਰ ਨੈਚੁਰਲ ਕਰੇਪ ਦੀ ਇਹਦੇ ਨਾਲ ਸਲਵਾਰ ਆਊਗੀ। ਸੋ ਦੁਪੱਟਿਆਂ ਨੂੰ ਆਪਾਂ ਡਾਈ ਕਰਕੇ ਲੈਸਾਂ ਹੀ ਲਗਾਵਾਂਗੇ ਔਰ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਵਾ। ਇੱਕ ਹੋਰ ਤੁਹਾਡੇ ਨਾਲ ਸੂਟ ਸ਼ੇਅਰ ਕਰਨ ਲੱਗੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ ਅਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਰੈਡੀ ਹੋ ਜਾਂਦਾ ਇਹ ਸੂਟ। ਜਿਵੇਂ ਕਿ ਇਹ ਜੋਰਜੱਟ 'ਤੇ ਬਣਿਆ, ਇਹ ਹੁਣ ਨਾ ਇੱਕ ਨਵੀਂ ਜੋਰਜੱਟ ਆਈ ਹੈ ਜਿਹਨੂੰ ਸੈਟਨ ਜੋਰਜੱਟ ਕਹਿੰਦੇ ਆ। ਇਹ ਪਹਿਲਾਂ ਵਾਲੀ ਖੁਰਦਰੀ ਜਿਹੀ ਹੁੰਦੀ ਨਾ ਜੋਰਜੱਟ, ਉਹ ਵਾਲੀ ਨਹੀਂ ਹੈ, ਇਹਦੇ ਵਿੱਚ ਸ਼ਾਈਨਿੰਗ ਹੁੰਦੀ ਹੈ। ਜਿਵੇਂ ਪਹਿਲੇ ਜ਼ਮਾਨੇ 'ਚ ਸੈਟਨ ਦਾ ਫੈਬਰਿਕ ਆਉਂਦਾ ਹੁੰਦਾ ਸੀ ਨਾ, ਉਹਨੂੰ ਮਿਕਸ ਜਿਹਾ ਕੀਤਾ ਹੋਇਆ ਵਾ, ਸੈਟਨ ਦੀ ਤਰ੍ਹਾਂ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣੀ ਸ਼ਾਈਨ, ਬਹੁਤ ਸੋਹਣੀ ਆ। ਇਹ ਸਿਰਫ 1100 ਦਾ ਸੂਟ ਆ, ਤੁਸੀਂ ਮੰਨੋਗੇ ਨਹੀਂ, ਸਿਰਫ 1100 ਦੇ ਵਿੱਚ ਆਲ ਓਵਰ ਸੂਟ ਆ, ਵਿਦ ਦੁਪੱਟਾ ਵੀ ਸੇਮ ਇਸੇ ਤਰ੍ਹਾਂ ਦੀ ਹੀ ਧਾਰੀਆਂ ਵਾਲਾ ਬਣਿਆ ਹੋਇਆ ਵਾ, ਸੇਮ ਕਲਰ ਦਾ, ਔਰ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਬਣਿਆ ਵਾ। ਸਟਿਚਿੰਗ ਹੋ ਕੇ ਤਾਂ ਬਹੁਤ ਸੋਹਣਾ ਲੱਗਦਾ। ਇਹ ਸੂਟ ਦੇ ਵਿੱਚ ਕਾਫੀ ਕਲਰ ਤੁਹਾਨੂੰ ਮਿਲ ਜਾਣਗੇ। ਤੁਸੀਂ WhatsApp 'ਤੇ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਸੂਟਾਂ ਦੇ ਕਲਰ ਜਿਹੜੇ ਇਹਦੇ ਵਿੱਚ ਦਿਖਾ ਦੇਵਾਂਗੇ ਔਰ ਇਹਦੇ ਨਾਲ ਸੇਮ ਹੀ ਜਿਹੜਾ ਦੁਪੱਟਾ ਤੁਹਾਨੂੰ ਮਿਲ ਜਾਏਗਾ। ਸੋ ਇਹ ਸੋਹਣੇ ਸੋਹਣੇ ਸੂਟ ਤੁਹਾਨੂੰ ਰੈਡੀ ਕਰਵਾਉਣ ਲਈ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ ਜੀ। Thank you ਜੀ।